ਰੁਕੋ, ਉਹ ਕਿੱਧਰ ਦੇਖਣ ਲੱਗ ਪਏ? ਰੁਕੋ, ਤੁਹਾਨੂੰ ਕਹਿ ਰਹੀ ਮੈਂ, ਮੇਰੇ ਪਿਆਰੇ ਦਰਸ਼ਕੋ, ਤੁਹਾਨੂੰ ਕਹਿ ਰਹੀ ਹਾਂ, ਰੁਕੋ ਜਰਾ, ਕੰਨ ਲਗਾ ਕੇ ਮੇਰੀ ਗੱਲ ਸੁਣੋ ਧਿਆਨ ਨਾਲ। ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਕੀ ਤੁਹਾਡੀ ਜ਼ਿੰਦਗੀ 'ਚ ਮੁਸੀਬਤਾਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਵੱਧ ਰਹੀਆਂ? ਜਿਹੜਾ ਕੰਮ ਸ਼ੁਰੂ ਕਰਦੇ ਹਾਂ ਰੁਕਾਵਟਾਂ ਆ ਰਹੀਆਂ, ਹਰ ਪਾਸਿਓਂ ਤੁਸੀਂ ਸੱਚੇ ਮਨ ਨਾਲ ਲਗਾਓ ਛੁੰਨੇ ਪਰ ਤੁਹਾਨੂੰ ਧੋਖਾ ਮਿਲਦਾ, ਨੀਂਦ ਨਹੀਂ ਆ ਰਹੀ, ਘਰ ਘਰ ਕਲੇਸ਼ ਹੈ ਕਹਿ ਲਓ। ਇਹ ਸਭ ਕੁਝ ਜਿਵੇਂ ਕਿਸੇ ਅਣਜਾਣ ਸ਼ਕਤੀ ਨੇ ਜਕੜ ਲਿਆ ਹੋਵੇ। ਕੀ ਇਦਾਂ ਦੀ ਫੀਲਿੰਗ ਆਉਂਦੀ ਹੈ ਤੁਹਾਨੂੰ? ਫਿਰ ਤਾਂ ਇਹ ਵੀਡੀਓ ਤੁਹਾਡੇ ਕੰਮ ਦੀ ਆ ਤੇ ਤੁਸੀਂ ਇਹ ਅੰਤ ਤੱਕ ਦੇਖੋਗੇ, ਮੁਕੰਮਲ ਦੇਖੋਗੇ। ਮੈਂ Dr 13 Kaur ਫਿਰ ਹਾਜ਼ਰ ਹਾਂ ਇੱਕ ਨਵੇਂ ਵਿਸ਼ੇ ਵਾਲੀ ਨਵੀਂ ਵੀਡੀਓ ਨਾਲ। ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਤੁਹਾਡਾ ਫਰਜ਼ ਹੈ। ਜਦੋਂ ਸਕਿਪ ਕਰ ਜਾਂਦੇ ਹੋ ਤਾਂ ਸਾਰੀਆਂ ਗੱਲਾਂ ਸੰਪੂਰਨ ਰੂਪ 'ਚ ਤੁਸੀਂ ਨਹੀਂ ਸੁਣ ਪਾਉਂਦੇ ਹੋ। ਮੈਂ ਤੁਹਾਨੂੰ ਇੱਕ ਅਜਿਹਾ ਵਿਰਲਾ ਉਪਾਅ ਵੀ ਦੱਸਣਾ ਹੈ ਜੋ ਕਾਲਸਰਪ ਦੋਸ਼ ਦਾ ਭਾਰ ਹਲਕਾ ਕਰ ਦੇਗਾ। ਹਿੰਟ ਮਿਲ ਗਿਆ ਮੈਂ ਕਿਸ ਵਿਸ਼ੇ ਤੇ ਗੱਲ ਕਰਨ ਲੱਗੀ? ਕਾਲਸਰਪ ਦੋਸ਼। ਮੈਂ ਪਿੱਤਰ ਦੋਸ਼ ਤੇ ਪਿੱਤਰ ਰਿਣ ਦੀ ਬੜੀ ਹੀ ਵਧੀਆ ਵੀਡੀਓ ਬਣਾਈ ਸੀ, ਸ਼ਨੀ ਦੋਸ਼ ਦੀ ਬੜੀ ਵਧੀਆ ਵੀਡੀਓ ਬਣਾ ਲਈ। ਇਹ ਜਿਸ ਸਮੱਸਿਆ ਨਾਲ ਲੋਕ ਆਮ ਜੂਝਦੇ ਆ, ਸਭ ਤੋਂ ਖਤਰਨਾਕ ਕਾਲਸਰਪ ਦੋਸ਼। ਸੋ ਮੇਰੀ ਇਹ ਵੀਡੀਓ ਕਾਲਸਰਪ ਦੋਸ਼ ਦਾ ਭਾਰ ਹਲਕਾ ਕਰਨ ਜਾ ਰਹੀ ਹੈ। ਧਿਆਨ ਨਾਲ ਸੁਣਨਾ ਮੈਨੂੰ। ਤੁਹਾਨੂੰ ਨਾ ਪਹਿਲਾਂ ਜਨਮ ਪੱਤਰੀ ਆਪਣੀ ਦੀ ਸਮਝ ਹੋਣੀ ਚਾਹੀਦੀ ਆ। ਜਿਹੜੀ ਬੇਸਿਕ ਨੌਲੇਜ ਆ ਉਹ ਤਾਂ ਹੋ ਜਾਣੀ ਚਾਹੀਦੀ, ਕੋਈ ਹਰਜ ਥੋੜ੍ਹਾ ਆ। ਜਨਮ ਪੱਤਰੀ ਤੁਹਾਡੇ ਜਨਮ ਸਮੇਂ ਗ੍ਰਹਿਾਂ ਦੀ ਸਥਿਤੀ ਦਾ ਇੱਕ ਨਕਸ਼ਾ ਆ। ਇਹ ਪ੍ਰਮਾਤਮਾ ਵੱਲੋਂ ਸਿੱਧੀ ਤੁਹਾਡੀ ਕਿਸਮਤ ਨਹੀਂ ਲਿਖੀ, ਭੁੱਲ ਜਾਓ। ਇਹ ਤਾਂ ਤੁਹਾਡੇ ਆਪਣੇ ਪ੍ਰਾਰਬਧ ਤੇ ਸੰਚਿਤ ਕਰਮਾਂ ਦਾ ਸ਼ੀਸ਼ਾ ਆ, ਦਰਪਣ। ਜਨਮ ਪੱਤਰੀ ਅਸਲ 'ਚ ਤੁਹਾਡੇ ਜੀਵਨ ਦਾ ਇੱਕ ਕਾਰਮਿਕ ਨਕਸ਼ਾ ਕਹੀ ਜਾ ਸਕਦੀ ਹੈ, ਕਰਮਾਂ ਦਾ ਨਕਸ਼ਾ। ਕਰਮ ਕਿਹੜੇ ਆ? ਸੰਚਿਤ ਤੇ ਪ੍ਰਾਰਬਧ। ਸੋ ਇੰਨਾ ਕੁ ਤੁਹਾਨੂੰ ਦੇਖਣਾ ਆਉਣਾ ਚਾਹੀਦਾ। ਮੈਂ ਤੁਹਾਨੂੰ ਕਾਲਸਰਪ ਯੋਗ ਤੇ ਕਾਲਸਰਪ ਦੋਸ਼ ਦਾ ਮੁੱਖ ਅੰਤਰ ਸਮਝਾਉਣ ਲੱਗੀ ਹਾਂ। ਆਪਣੀਆਂ ਪੱਤਰੀਆਂ ਖੋਲ੍ਹ ਲਓ, ਦੇਖ ਲਓ, ਸਿੱਖ ਲਓ, ਹਰਜ ਕੋਈ ਨਹੀਂ ਹੈ। ਲੁੱਟੇ ਨਾ ਜਾਓ। ਮੇਰਾ ਸਿਰਫ ਤੇ ਸਿਰਫ ਜ਼ੋਰ ਇੱਕੋ ਗੱਲ ਤੇ ਲੱਗਦਾ। ਦੇਖੋ, ਕਾਲਸਰਪ ਯੋਗ ਕੀ ਹੈ? ਜਦੋਂ ਸਾਰੇ ਹੀ ਗ੍ਰਹਿ ਰਾਹੂ ਕੇਤੂ ਧੁਰੇ 'ਚ ਫਸੇ ਹੋਣ, ਪਰ ਫਲ ਹਮੇਸ਼ਾ ਨੈਗੇਟਿਵ ਨਹੀਂ ਹੁੰਦੇ ਇਹਦੇ। ਕੁਝ ਹਾਲਾਤਾਂ 'ਚ ਵਿਅਕਤੀ ਨੂੰ ਇੱਕ ਫਾਇਦਾ ਹੋ ਜਾਂਦਾ, ਉਹ ਅਧਿਆਤਮਿਕ ਤਰੱਕੀ ਕਰਨੀ ਸ਼ੁਰੂ ਕਰ ਦਿੰਦਾ, ਸਪਿਰਚੁਅਲਿਟੀ ਵੱਲ ਚਲਾ ਜਾਂਦਾ। ਤੇ ਜਿਹੜਾ ਕਾਲਸਰਪ ਦੋਸ਼ ਆ, ਜਦੋਂ ਇਹ ਸੰਜੋਗ ਜੀਵਨ 'ਚ ਰੁਕਾਵਟਾਂ, ਬਿਮਾਰੀਆਂ, ਧੋਖੇ ਤੇ ਦੁੱਖ ਮੁਸ਼ਕਲਾਂ ਵਧਾਉਣ ਲੱਗ ਪਏ, ਇਸ ਲਈ ਇਸ ਨੂੰ ਦੋਸ਼ ਕਹਿਣ ਲੱਗ ਪੈਂਦੇ ਆ। ਤਾਂ ਕੁੰਡਲੀ 'ਚ ਹੁੰਦਾ ਰਾਹੂ ਕੇਤੂ ਦੇ ਧੁਰੇ 'ਚ ਹੀ ਫਸੇ ਸਾਰੇ ਦੇ ਸਾਰੇ ਗ੍ਰਹਿ ਆ। ਸਥਿਤੀ ਸੇਮ ਆ ਪਰ ਰਿਜ਼ਲਟ ਹੋਰ ਆ। ਕਾਲਸਰਪ ਯੋਗ ਦਾ ਇੱਕ ਫਾਇਦਾ ਕਿ ਵਿਅਕਤੀ ਅਧਿਆਤਮਕ ਤਰੱਕੀ ਵੱਲ ਉਹਦਾ ਰੁਝਾਨ ਵੱਧ ਜਾਂਦਾ, ਜਦਕਿ ਕਾਲਸਰਪ ਦੋਸ਼ 'ਚ ਕੇਵਲ ਤੇ ਕੇਵਲ ਬਿਮਾਰੀਆਂ, ਧੋਖਾ, ਦੁੱਖ ਜਾਂ ਜੀਵਨ ਵਿੱਚ ਰੁਕਾਵਟਾਂ ਆਉਂਦੀਆਂ, ਕੋਈ ਕੰਮ ਨਹੀਂ ਬਣਦਾ, ਸਾਰੇ ਪਾਸੇ ਅੱਥਰੂ ਹੀ ਅੱਥਰੂ। ਜਨਮ ਪੱਤਰੀ 'ਚ ਪਛਾਣ ਕਰ ਲਓ ਕਿ ਜੇ ਤੁਹਾਡੀ ਜਨਮ ਪੱਤਰੀ 'ਚ ਸਾਰੇ ਹੀ ਗ੍ਰਹਿ, ਪਹਿਲਾ ਖਾਨਾ ਕਿਤੇ ਵੀ ਜਿੱਥੇ ਪਿਆ ਹੋਇਆ ਰਾਹੂ ਆ, ਤਾਂ ਵਿਚਕਾਰ ਸਾਰੇ ਬਾਕੀ ਗ੍ਰਹਿ ਤੇ ਕੇਤੂ ਦੇ ਵਿਚਕਾਰ ਸਾਰੇ ਫਸ ਗਏ, ਇਸ ਨੂੰ ਕਾਲਸਰਪ ਦੋਸ਼ ਕਹਿੰਦੇ ਹੋ। ਤੇ ਅੱਜ ਮੈਂ ਇਸ ਦੀ ਗੱਲ ਕਰਾਂਗੀ। ਯਾਦ ਰੱਖਿਓ ਇੱਕ ਗੱਲ, ਅਜਿਹੀ ਹਰ ਕੁੰਡਲੀ ਵਾਲੇ ਮਨੁੱਖ ਨੂੰ ਸਰਾਪ ਨਹੀਂ ਲੱਗਦਾ, ਐਵੇਂ ਨਾ ਵਹਿਮਾਂ 'ਚ ਪੈ ਜਿਓ। ਇਹਦਾ ਪ੍ਰਭਾਵ ਹੋਰ ਗ੍ਰਹਿਾਂ ਦੀ ਦ੍ਰਿਸ਼ਟੀ ਨੰਬਰ 1, ਨੰਬਰ 2 ਤੇ ਸਥਿਤੀ। ਬਾਕੀ ਗ੍ਰਹਿ ਵੀ ਦੇਖੇ ਜਾਂਦੇ ਆ, ਉਹਨਾਂ ਦਾ ਵੀ ਵਿਚਾਰ ਕੀਤਾ ਜਾਂਦਾ ਹੈ। ਇਹ ਸਾਰਾ ਕੁਝ ਇਸ ਤੇ ਨਿਰਭਰ ਕਰੇਗਾ ਕਿ ਕਾਲਸਰਪ ਦੋਸ਼ ਕਿੰਨੇ ਪਰਸੈਂਟ ਬਣਦਾ। ਜੇ ਜਨਮ ਸਮਾਂ ਨਹੀਂ ਹੈ ਤੁਹਾਡੇ ਕੋਲ, ਮੈਂ ਤਾਂ ਕਹਿ ਤਾ ਪੱਤਰੀ ਖੋਲ੍ਹ ਕੇ ਬਹਿ ਜਾਓ, ਤਾਂ ਫਿਰ ਮੈਂ ਤੁਹਾਨੂੰ ਤਰੀਕਾ ਦੱਸਣ ਲੱਗੀ ਕਿ ਆਪਣੇ ਜੀਵਨ ਦੇ ਕੁਝ ਲੱਛਣ, ਕੁਝ ਜਿਹੜੇ ਹਾਲਾਤ ਨੇ, ਉਹਨਾਂ ਰਾਹੀਂ ਵੀ ਤੁਸੀਂ ਪਛਾਣ ਸਕਦੇ ਹੋ ਕਿ ਕਿਤੇ ਕਾਲਸਰਪ ਦੋਸ਼ ਤੋਂ ਗ੍ਰਸਿਤ ਤਾਂ ਨਹੀਂ ਤੁਹਾਡਾ ਜੀਵਨ। ਠੀਕ ਹੈ, ਛੱਡ ਦਿਓ, ਕੁੰਡਲੀ ਨਹੀਂ ਬਣੀ, ਮਾਰੋ ਗੋਲੀ, ਕਿਉਂਕਿ ਜਨਮ ਸਮਾਂ ਸਹੀ ਨਹੀਂ ਹੁੰਦਾ, ਕਈ ਵਾਰੀ ਐਕੂਰੇਟ ਨਹੀਂ, ਅਸੀਂ ਜਨਮ ਪੱਤਰੀ ਬਣਾਈ ਨਹੀਂ। ਜਿੱਦਾਂ ਮੇਰੇ ਕੋਲ ਬਹੁਤ ਕੇਸ ਆ ਰਹੇ ਆ, ਟਾਈਮ ਅੰਦਾਜ਼ਨ ਆ, ਉਹਦੇ 'ਚ ਤੁਸੀਂ ਕਹਿਣਾ ਜੋ ਮੈਂ ਪੁੱਛਿਆ ਸੀ, ਮੈਂ ਉਪਾਅ ਵੀ ਕਰਦੀ ਰਹੀ ਜਾਂ ਕਰਦਾ ਰਿਹਾ, ਫਾਇਦਾ ਨਹੀਂ ਹੋਇਆ। ਜਦੋਂ ਫਾਇਦਾ ਨਾ ਹੋਣ ਦੀ ਗੱਲ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਤੁਹਾਡੀ ਕੁੰਡਲੀ ਦਾ ਸਮਾਂ ਤੁਸੀਂ ਗਲਤ ਜਿਹੜਾ ਉਹ ਰੱਖਿਆ, ਨੋਟ ਕੀਤਾ। ਅੱਧਾ ਅੱਧਾ ਸੈਕਿੰਡ ਦਾ ਫਰਕ ਪੈਂਦਾ ਜਨਾਬ। ਜੇ ਕਿਸੇ ਕੋਲ ਚਲੋ ਜਨਮ ਦਾ ਸਮਾਂ ਨਹੀਂ ਆ, ਕੁੰਡਲੀ ਨਹੀਂ ਬਣਾਈ, ਤਾਂ ਜੀਵਨ ਦੇ ਕੁਝ ਲੱਛਣਾਂ ਤੋਂ ਤੁਸੀਂ ਅਨੁਮਾਨ ਲਾ ਲਓ ਕਿ ਇਹ ਕਾਲਸਰਪ ਦੋਸ਼ ਹੀ ਹੋ ਸਕਦਾ ਹੈ। ਇੱਕ ਤਾਂ ਨੰਬਰ 1 ਤੇ ਬਾਰ-ਬਾਰ ਤੁਹਾਨੂੰ ਸੁਪਨੇ 'ਚ ਸੱਪ ਬਹੁਤ ਆਉਂਦੇ ਹੋਣ, ਅਨੇਕਾਂ ਸੱਪਾਂ ਨਾਲ ਘਿਰੇ ਹੋ ਆ, ਸੱਪ ਕੱਟ ਰਿਹਾ, ਸੱਪ ਡਸ ਰਿਹਾ, ਸੱਪ ਹੀ ਸੱਪ, ਬਿਸਤਰੇ ਤੇ ਸੱਪ, ਤੁਰੇ ਜਾਂਦੇ ਪੈਰਾਂ 'ਚ ਵੱਜਦੇ ਸੱਪ। ਸੋ ਬਾਰ-ਬਾਰ ਸੁਪਨੇ 'ਚ ਸੱਪ ਆ ਰਹੇ ਆ। ਵੱਡੀਆਂ ਉਪਲਬਧੀਆਂ ਦੇ ਬਾਵਜੂਦ ਅਚਾਨਕ ਬਹੁਤ ਵੱਡੀਆਂ ਰੁਕਾਵਟਾਂ ਆ ਰਹੀਆਂ। ਬਾਰ-ਬਾਰ ਚਿੰਤਾ, ਡਰ ਜਾਂ ਨੀਂਦ ਨਾ ਆਉਣ ਦੀ ਸਮੱਸਿਆ ਆ। ਸਰੀਰਕ ਰੋਗ ਆ, ਡਿਟੈਕਟ ਹੋਣਾ ਚਾਹੀਦਾ। ਜੇ ਬਿਨਾਂ ਕਿਸੇ ਬਿਮਾਰੀ ਦੇ ਇੱਦਾਂ ਹੋ ਰਿਹਾ ਤਾਂ ਸਮਝੋ ਕਾਲਸਰਪ ਦੋਸ਼ ਹੈ। ਅਗਲੀ ਪਛਾਣ ਦੱਸ ਦੇਵਾਂ ਤੁਹਾਡੇ ਜੀਵਨ ਦੀ ਕਿ ਪਰਿਵਾਰ ਦੇ ਵਿੱਚ ਜਾਂ ਵਿਰਸੇ ਵਿਰਾਸਤ 'ਚ ਸੰਤਾਨ ਸੰਬੰਧੀ ਸਮੱਸਿਆਵਾਂ ਆ, ਜਾਂ ਵਿਰਾਸਤ ਦੇ ਜਿਹੜੇ ਕੰਮਕਾਰ ਨੇ ਉਹਨਾਂ ਸੰਬੰਧੀ ਕਲਾ ਕਲੇਸ਼ ਆ ਪਰਿਵਾਰ 'ਚ। ਅਚਾਨਕ ਦੁਖਦਾਇਕ ਹਾਦਸੇ ਵਾਪਰਨ ਲੱਗ ਪੈਂਦੇ ਆ, ਜਾਂ ਸੱਪਾਂ ਦੇ ਡਰ ਨਾਲ ਜੁੜੀਆਂ ਘਟਨਾਵਾਂ ਤੁਹਾਡੀ ਲਾਈਫ 'ਚ ਵੱਧ ਜਾਂਦੀਆਂ।
ਮੈਂ ਕੁਛ ਨਾ ਵੈਦਿਕ ਹਵਾਲੇ ਦਿੰਨੀ ਆ ਕਿ ਇਹ ਐਵੇਂ ਗੱਲਾਂ ਨਹੀਂ ਬਣੀਆਂ, ਰਾਹੂ ਕੇਤੂ ਦੇ ਵਿਚਕਾਰ ਸਾਰੇ ਗ੍ਰਹਿ ਆ ਤਾਂ ਕੀ ਸਥਿਤੀ ਹੋ ਜਾਂਦੀ ਆ। ਸਦੀਆਂ ਪੁਰਾਣੀ ਗੱਲ ਕਰਨ ਲੱਗੀ ਆ। ਗਰੁੜ ਪੁਰਾਣ ਚ ਗ੍ਰੰਥ ਜਿਹੜਾ ਬਹੁਤ ਮਹਾਨ ਗ੍ਰੰਥ ਆ, ਉਹ 'ਚ ਜ਼ਿਕਰ ਆਉਂਦਾ ਕਿ ਪਿੱਤਰਾਂ ਦੇ ਕਲੇਸ਼ ਨੰਬਰ 1 ਅਤੇ ਰਾਹੂ ਕੇਤੂ ਦੇ ਕਰਮਕ ਪ੍ਰਭਾਵਾਂ ਦਾ ਵਰਣਨ ਮਿਲਦਾ ਆ ਕਿ ਲੋਕ ਸਦੀਆਂ ਤੋਂ ਹੀ ਦੁਖੀ ਆ, ਲੋਕ ਸਦੀਆਂ ਤੋਂ ਕਾਲਸਰਪ ਦੋਸ਼ ਤੋਂ ਪੀੜਤ ਰਹੇ ਆ। ਹੁਣ ਦੀਆਂ ਗੱਲਾਂ ਨਹੀਂ ਆ, ਆਧੁਨਿਕ ਦੌਰ ਦੇ ਮਨੁੱਖ ਹੀ ਨਹੀਂ ਦੁਖੀ। ਇੱਕ 13ਵੀਂ ਸਦੀ ਦਾ ਗ੍ਰੰਥ ਸਰਵਾਰਥ ਚਿੰਤਾਮਣੀ ਹੈ, ਉਹਦੇ 'ਚ ਇੱਕ ਥਾਂ ਕਥਾ ਆਉਂਦੀ ਹੈ ਰਾਹੂ ਕੇਤੂ ਦੇ ਦੋਸ਼ ਤੇ ਫਲਾਂ ਦੇ ਸੰਕੇਤ, ਬੜੇ ਵਧੀਆ ਵੇਰਵੇ ਦਿੱਤੇ ਹੋਏ ਮਿਲਦੇ ਆ। ਇੱਕ ਕਿਤਾਬ ਤੰਤਰ ਅਤੇ ਨਾਗ ਪ੍ਰਥਾ ਗ੍ਰੰਥ ਹੈ ਵੱਡਾ, ਬਹੁਤ ਵੱਡਾ ਗ੍ਰੰਥ ਹੈ, ਨਾਗਾਂ ਦਾ ਹੀ ਆ, ਜਿੱਥੇ ਸੱਪ ਦੇ ਹੁਕਮ ਨੂੰ ਰਾਹੂ ਕੇਤੂ ਦੇ ਨਾਲ ਜੋੜਿਆ ਗਿਆ ਆ। ਇਸ ਪੰਥ ਨੇ ਹੀ ਕਾਲਸਰਪ ਦੋਸ਼ ਸ਼ਬਦ ਪ੍ਰਸਿੱਧ ਕੀਤਾ। ਕਹਿੰਦੇ ਨਾ ਕਿ ਕੋਈ ਚੀਜ਼ ਹੋਂਦ ਵਿੱਚ ਕਦੋਂ ਆਈ, ਤਾਂ ਉਹ ਤੰਤਰ ਅਤੇ ਨਾਗ ਪ੍ਰਥਾ ਗ੍ਰੰਥ ਹੈ, ਉਹਦੇ 'ਚ ਜਿਹੜਾ ਜ਼ਿਕਰ ਆਉਂਦਾ ਕਿ ਸੱਪਾਂ ਦੇ ਹੁਕਮ ਨੂੰ ਰਾਹੂ ਕੇਤੂ ਦੇ ਨਾਲ ਜੋੜ ਦਿੱਤਾ ਗਿਆ, ਤਾਂ ਇਹ ਸਾਰੇ ਉਹ ਗ੍ਰੰਥ ਨੇ। ਇੱਕ ਗ੍ਰੰਥ ਹੋਰ ਆ, ਬ੍ਰਹਤ ਪਰਾਸ਼ਰ ਹੋਰਾ ਸ਼ਾਸਤਰ ਆ, ਇੱਥੇ ਕਾਲ ਸਰਪ ਦਾ ਸਿੱਧਾ ਜ਼ਿਕਰ ਤਾਂ ਨਹੀਂ ਆਇਆ, ਪਰ ਰਾਹੂ ਕੇਤੂ ਧੁਰੇ ਅਤੇ ਗ੍ਰਹਿ ਜਕੜ ਦੇ ਸਿਧਾਂਤ ਦਿੱਤੇ ਹੋਏ ਨੇ। ਬਾਅਦ ਦੇ ਜੋਤਸ਼ੀਆਂ ਨੇ ਇਹਨੂੰ ਕਾਲ ਸਰਪ ਦਾ ਨਾਂ ਦੇ ਦਿੱਤਾ। ਪਰ ਤੁਸੀਂ ਆਪਣੇ ਸਿਰਫ ਪਛਾਣ ਚਿੰਨ੍ਹ ਮੈਂ ਦੱਸਤੇ ਆ, ਲੱਛਣ ਦੱਸਤੇ ਆ, ਜੋ ਹਾਲਾਤ ਨੇ ਉਹ ਦੱਸਦੇ ਆ ਕਿ ਜੇ ਜੀਵਨ 'ਚ ਇੱਦਾਂ ਹੋ ਰਿਹਾ, ਜਨਮ ਪੱਤਰੀ ਨਹੀਂ ਆ ਤਾਂ ਛੱਡੋ ਪਰੇ, ਪਰ ਜੀਵਨ ਦੀਆਂ ਘਟਨਾਵਾਂ ਨੂੰ ਕੋਰਿਲੇਟ ਕਰੋ ਜੋ ਮੈਂ ਦੱਸੀਆਂ। ਜੇ ਇਹਨਾਂ 'ਚੋਂ ਇਹ ਕੁਝ ਵੀ ਪਰਸੈਂਟ ਇਹਨਾਂ 'ਚੋਂ ਇਹ ਹੈ ਤਾਂ ਸਮਝ ਲਓ ਕਾਲਸਰਪ ਦੋਸ਼ ਹੈਗਾ ਤੁਹਾਡੀ ਕੁੰਡਲੀ 'ਤੇ। ਤੁਹਾਡੇ ਜੀਵਨ 'ਤੇ ਪ੍ਰਭਾਵ ਕੀ ਪੈ ਰਿਹਾ? ਅਚਾਨਕ ਬਹੁਤ ਰਾਈਜ਼ ਕਰ ਗਏ, ਅਚਾਨਕ ਤੁਹਾਡੀ ਗਰੋਥ ਰੁਕ ਗਈ, ਉਤਰਾਅ ਚੜ੍ਹਾਅ ਕਹਿ ਲਓ, ਕਦੇ ਬਹੁਤ ਹਾਈਟ 'ਤੇ ਉੱਚੇ ਚਲੇ ਗਏ, ਕਦੀ ਧੜੰਮ ਕਰਕੇ ਜ਼ਮੀਨ 'ਤੇ ਡਿੱਗ ਪਏ, ਹੈ ਨਾ। ਤਾਂ ਇਹ ਜਿਹੜੀ ਰੇਖਾ ਜਿਹੜੀ ਸਿੱਧੀ ਜਾਂਦੀ ਤਾਂ ਸਿੱਧੀ ਥੱਲੇ ਨੂੰ ਗ੍ਰਾਫ ਡਿੱਗ ਪੈਂਦਾ। ਵਿਆਹ ਨਹੀਂ ਹੁੰਦੇ, ਲੇਟ ਹੁੰਦੇ, ਹੋਇਆ ਤਲਾਕ ਹੋ ਗਏ, ਸੰਤਾਨ ਨਹੀਂ ਹੁੰਦੀ, ਹੋਈ ਆ ਤਾਂ ਨਸ਼ੇ ਕਰਨ ਲੱਗ ਪਈ ਜਾਂ ਚੰਗੀ ਨਹੀਂ ਨਿਕਲੀ, ਉਹਨੇ ਦੁੱਖ ਹੀ ਦਿੱਤੇ, ਜਾਂ ਨੌਕਰੀ ਮਿਲ ਗਈ ਆ, ਪਹਿਲਾਂ ਮਿਲਦੀ ਨਹੀਂ, ਜੇ ਮਿਲ ਗਈ ਨੌਕਰੀ 'ਚ ਅੜਚਣਾ ਨੇ। ਸੋ ਮਨ 'ਚ ਅਜਿਹਾ ਡਰ ਜੋ ਕਾਰਨ ਤੋਂ ਬਿਨਾਂ ਆ, ਇੱਕ ਅਨਨੋਨ ਭੈ ਹੁੰਦਾ ਕਿ ਮੈਂ ਕੋਈ ਗੁਨਾਹ ਵੀ ਨਹੀਂ ਕੀਤਾ ਪਰ ਮੇਰੇ ਮਨ ਨੂੰ ਖੌਫ ਜ਼ਦਾ ਰਹਿੰਦਾ। ਜਦੋਂ ਮਨ ਖੌਫ ਜ਼ਦਾ ਰਵੇ ਤਾਂ ਸਮਝ ਲਓ ਇਹ ਕਾਲਸਰਪ ਦੋਸ਼ ਕਰਕੇ ਆ। ਪਰਿਵਾਰਕ ਕਲੇਸ਼ ਵਧਿਆ ਹੀ ਰਹਿੰਦਾ, ਆਪਸ 'ਚ ਕਿਸੇ ਦੀ ਬਣਦੀ ਨਹੀਂ, ਸਭ ਦੇ ਪਿੱਠਾਂ ਇੱਕ ਦੂਸਰੇ ਵੱਲ ਘੂਰ ਘੂਰ ਕੇ ਦੇਖਦੇ ਆ, ਮਰ ਲਓ ਜਾਂ ਮਾਰ ਲਓ। ਸੋ ਮੈਂ ਕੁਝ ਉਪਾਅ ਦੱਸਾਂਗੀ, ਤੁਸੀਂ ਉਹ ਕਰ ਲੈਣੇ ਆ। ਬਿਲਕੁਲ ਰੇਅਰੈਸਟ ਟੂ ਰੇਅਰ ਉਪਾਅ ਨੇ, ਅਸਰਕਾਰਕ ਨੇ, ਕਾਰਗਰ ਨੇ, ਕਰ ਲਿਓ ਔਰ ਝਟਪਟ ਆਸ ਨਾ ਰੱਖਿਆ ਕਰੋ। ਬੀਜ ਗਮਲੇ 'ਚ ਬੀਜਿਆ, ਬੂਟਾ ਬਣਨ ਨੂੰ ਦੇਰ ਲੱਗਦੀ ਆ, ਇੰਨਾ ਕੁ ਵੇਟ ਜ਼ਰੂਰ ਕਰ ਲਿਓ। ਤੁਸੀਂ ਕੀ ਕਰਨਾ, ਸ਼ਿਵਲਿੰਗ ਉੱਤੇ ਹਰ ਸੋਮਵਾਰ ਕੱਚੇ ਦੁੱਧ ਨਾਲ ਅਭਿਸ਼ੇਕ ਕਰਿਆ ਕਰਿਓ। ਕੱਲ੍ਹ ਰਾਤਰੀ ਦੇ ਦਿਨ ਨਾਗ ਨਾਗਣ ਦੀ ਇੱਕ ਮੂਰਤੀ ਹੈ, ਉਹਦਾ ਜਲ, ਦੁੱਧ ਤੇ ਕੁਸ਼ਾ ਦੇ ਨਾਲ ਫਿਰ ਤਰਪਣ ਕਰ ਦਿਓ, ਠੀਕ ਹੈ। ਨਾਗ ਨਾਗਣ ਲੈ ਲਓ, ਚਾਂਦੀ ਦੇ ਮਿਲ ਜਾਂਦੇ ਨੇ। ਕਾਲ ਰਾਤਰੀ ਦਾ ਦਿਨ ਲੈ ਲਓ, ਕੈਲੰਡਰ ਦੇਖ ਲਓ, ਜਲ, ਦੁੱਧ ਤੇ ਕੁਸ਼ਾ ਦੇ ਨਾਲ ਉਸ ਜੋੜੀ ਦਾ ਤਰਪਣ ਕਰ ਦਿਓ।
ਹਰ ਸਪਤਮੀ ਨਾਗ ਪੰਚਮੀ ਦੇ ਦਿਨ ਕਾਲਸਰਪ ਦੋਸ਼ ਮੁਕਤ ਮੰਤਰ, ਉਸ ਦਾ ਜਾਪ ਕਰ ਲਓ, YouTube ਤੋਂ ਲੱਭ ਲਓ, ਮਿਲ ਜਾਂਦਾ ਹੈ। ਮੈਂ ਤੁਹਾਨੂੰ ਸਵਾਲ ਪੁੱਛਣ ਲੱਗੀ ਹਾਂ ਕਿ ਤੁਹਾਨੂੰ ਅਕਸਰ ਸੁਪਨੇ 'ਚ ਸੱਪਾਂ ਦੇ ਦਰਸ਼ਨ ਹੁੰਦੇ ਆ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਕੋਲ ਇੱਕ ਹੋਰ ਉਪਾਅ ਆ, ਉਹ ਵੀ ਨੋਟ ਕਰ ਲਓ। ਰੇਅਰ ਟਿਪ ਦੇਣ ਲੱਗੀ ਹਾਂ ਕਿ ਜੇ ਕਿਸੇ ਦੇ ਜੀਵਨ ਵਿੱਚ ਕਾਲਸਰਪ ਦੋਸ਼ ਬਹੁਤ ਭਾਰੀ ਆ, ਸੱਚੀ ਕਹਿੰਦੀ ਮੈਂ ਹੁੰਦਾ ਆ, ਤਾਂ ਸਕੰਦ ਪੁਰਾਣ ਦੇ ਅਨੁਸਾਰ ਕਿਹਾ ਗਿਆ ਕਿ ਅਸ਼ਟਨਾਗ ਸਤੋਤਰ ਮਿਲ ਜਾਂਦਾ। ਕਿਤਾਬਾਂ ਜਿਹੜੀਆਂ ਧਾਰਮਿਕ ਪੁਸਤਕਾਂ ਦੀ ਦੁਕਾਨ ਆ, ਅਸ਼ਟਨਾਗ ਸਤੋਤਰ, ਉਹਦਾ ਪਾਠ ਕਰ ਲਓ। ਕਿੱਥੇ ਬਹਿ ਕੇ ਕਰਨਾ? ਪਿੱਪਲ ਦੇ ਰੁੱਖ ਹੇਠ ਚਲੋ, 108 ਵਾਰ ਇੱਕ ਮਾਲਾ ਓਮ ਨਮੋ ਭਗਵਤੇ ਵਾਸੁਦੇਵਾਏ ਨਮੋ ਜਪਣਾ, ਪਲੱਸ ਅਸ਼ਟਨਾਗ ਸਤੋਤਰ ਦਾ ਪਾਠ ਕਰ ਲਓ। ਇਹ ਕਾਰਮਿਕ ਬੰਧਨ ਨੂੰ ਹੌਲੀ ਹੌਲੀ ਖੋਲ੍ਹੇਗਾ, ਗੰਢਾਂ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਸੰਚਿਤ ਤੇ ਪ੍ਰਾਰਬਧ ਕਰਮ ਦਾ। ਮੈਂ ਤੁਹਾਨੂੰ ਦੱਸਿਆ ਹੋਇਆ ਨਾ ਕਿ ਸੂਲ ਤੋਂ ਕੰਡਾ ਬਣਦਾ, ਬਾਕੀ ਕੋਈ ਚਮਤਕਾਰ ਨਹੀਂ ਹੁੰਦੇ। ਸੋ ਭਿਅੰਕਰ ਪ੍ਰਭਾਵ ਤਾਂ ਨਹੀਂ। ਕਾਲਸਰਪ ਦੋਸ਼ ਜੀਵਨ 'ਚ ਡਰ, ਰੁਕਾਵਟਾਂ ਜਾਂ ਫਿਰ ਅਚਾਨਕ ਦੁੱਖ ਤਾਂ ਲਿਆ ਦਿੰਦਾ, ਪਰ ਸਦੀਵੀ ਸਰਾਪ ਨਹੀਂ ਹੈ ਕਿ ਮਰਨ ਤੱਕ ਤੁਹਾਡੇ ਨਾਲ ਹੀ ਇਹ ਚੱਲਣਾ, ਕਿ ਜਦੋਂ ਕੋਈ ਹੱਲ ਹੀ ਨਹੀਂ ਹੈ। ਇੰਨਾ ਨਾ ਡਰਿਆ ਕਰੋ, ਐਦਾਂ ਨਹੀਂ, ਹਰ ਚੀਜ਼ ਦਾ ਹੱਲ ਬਣਿਆ ਆ। ਜੇ ਸਮੱਸਿਆ ਆ, ਨਾਲ ਹੀ ਉਹਦਾ ਸਮਾਧਾਨ ਹੈ। ਬਹੁਤ ਲੋਕ ਆਪਣੀ ਕੁੰਡਲੀ ਵਿਚਲੇ ਇਸ ਦੋਸ਼ ਦੇ ਬਾਵਜੂਦ ਵੀ ਬੜਾ ਸਕਸੈਸਫੁਲ ਜੀਵਨ ਬਤੀਤ ਕਰ ਰਹੇ ਆ। ਮੇਰੇ ਕੋਲ ਉਦਾਹਰਨਾਂ ਹੈਗੀਆਂ ਹੈ ਕਾਲਸਰਪ ਦੋਸ਼ ਜਨਮ ਪੱਤਰੀ 'ਚ, ਪਰ ਉਹ ਇਸ ਦੋਸ਼ ਦੇ ਬਾਵਜੂਦ ਵੀ ਬੜਾ ਰਾਈਜ਼ ਕੀਤੇ, ਬੜੀ ਤਰੱਕੀ ਕੀਤੀ ਹੈ। ਸੋ ਘਬਰਾਈਦਾ ਨਹੀਂ ਹੁੰਦਾ, ਮੰਤਰ ਜਾਪ ਕਰੋ, ਜਿਹੜਾ ਤਰਪਣ ਦੱਸਿਆ ਨਾਗ ਨਾਗਿਨ ਦਾ ਉਹ ਕਰ ਲਓ, ਤੇ ਰਾਹੂ ਕੇਤੂ ਸ਼ਾਂਤੀ ਦੇ ਨਾਲ ਇਹਦਾ ਪ੍ਰਭਾਵ ਘਟਾਇਆ ਜਾ ਸਕਦਾ ਹੈ। Dr 13 Kaur ਇਹੀ ਕਹਿਣਾ ਚਾਹੁੰਦੀ ਆ ਕਿ ਇਸ ਦੋਸ਼ ਤੋਂ ਡਰਨਾ ਨਹੀਂ ਆ, ਪੈਨਿਕ ਬਿਲਕੁਲ ਨਹੀਂ ਹੋਣਾ, ਲੁੱਟੇ ਨਹੀਂ ਜਾਣਾ, ਅਵੇਅਰ ਹੋ ਜਾਓ, ਜਾਗਰੂਕ ਹੋ ਜਾਓ, ਇਹ ਵਾਲੇ ਉਪਾਅ ਕਰ ਲਓ। ਮੈਂ ਕਿੰਨੇ ਸਰਲ ਉਪਾਅ ਦਿੰਦੀ ਹਾਂ, ਇਹ ਰੱਦੀ ਉਪਾਅ ਨਹੀਂ ਹੈ ਜਾਂ ਡੰਗ ਟਪਾਊ ਉਪਾਅ ਨਹੀਂ ਹੈ। ਇਹਨਾਂ ਦਾ ਦੇਰ ਬਾਅਦ ਭਾਵੇਂ ਪ੍ਰਭਾਵ ਪਏਗਾ, ਪਰ ਇਹ ਚਿਰਸਥਾਈ ਹੋਣਗੇ। ਸੋ ਮੇਰੇ ਚੈਨਲ Dr 13 Kaur ਉੱਤੇ ਵੀਡੀਓਜ਼ ਦੀ ਹਾਈਪ ਆਪਸ਼ਨ ਜ਼ਰੂਰ ਦਬਾਓ। ਹਾਈਪ ਦਾ ਮਤਲਬ HYPE, ਇਹ ਆਪਸ਼ਨ ਨਜ਼ਰ ਆਉਂਦੀ ਪਈ ਆ ਜਿੱਥੇ ਲਾਈਕ ਕਰਦੇ ਹੋ, ਫਿਰ ਕਮੈਂਟ ਕਰਦੇ ਹੋ, ਨਾਲ ਹੀ ਤਾਂ ਹੈ ਦਿਲ ਵਾਲੇ ਪਾਸੇ ਨੂੰ ਉਹਨੂੰ ਸਕਰੋਲ ਕਰੋ, ਉਹ ਵਾਲਾ ਪਾਸਾ ਦਿਸ ਜਾਏਗੀ ਹਾਈਪ। ਐਦਾਂ ਦੱਬਣੀ ਹੈ, ਹਫਤੇ ਦੇ 3 ਵੀਡੀਓ ਤੇ ਹਾਈਪ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਵੀਡੀਓਜ਼ ਦੀ ਜਾਣਕਾਰੀ ਸਭ ਤੋਂ ਪਹਿਲਾਂ ਮਿਲੇ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਮੈਨੂੰ ਦੱਸੋ। ਮਿਲਾਂਗੀ ਕੱਲ੍ਹ, ਪਰ ਉਸ ਤੋਂ ਪਹਿਲਾਂ ਕਿ ਮੈਂ ਬਾਏ ਬਾਏ ਕਹਾਂ, ਮੈਨੂੰ ਇੰਨਾ ਦੱਸ ਦਿਓ ਕਿ ਕੀ ਤੁਸੀਂ ਡੇਲੀ ਰਾਸ਼ੀਫਲ ਦੇਖਣਾ ਚਾਹੁੰਦੇ ਹੋ? ਪਲੀਜ਼ ਕਮੈਂਟ 'ਚ ਅੱਜ ਦੱਸ ਦਿਓ, ਕਮੈਂਟ ਕਰਿਆ ਕਰੋ, ਤਦ ਕਿ ਮੈਂ ਦੂਸਰੇ ਪਾਸੇ ਉਹ ਵੀਡੀਓ ਬਣਾਉਣੀ ਸ਼ੁਰੂ ਕਰਦਾ ਤੇ ਉਹ ਮੈਂ ਸ਼ਾਮ ਨੂੰ ਵੀਡੀਓ ਪਾਇਆ ਕਰਾਂਗੀ। ਮਿਲਦੇ ਹਾਂ ਕੱਲ੍ਹ, ਟਿਲ then bye bye.